ਵੱਡਾ ਧੰਨਵਾਦ। ਬਲਦੇਵ ਸਿੰਘ ਜੀ ਚੱਕਲ ਸਾਹਿਬ, ਮੋਹਨ ਸਿੰਘ ਜੀ ਖਾਬੜਾ ਸਾਹਿਬ, ਹੈਪੀ ਖਾਬੜਾ ਜੀ, ਅਮਨਪ੍ਰੀਤ ਸਿੰਘ ਜੀ ਪੰਚ ਚੱਕਲ ਸਾਹਿਬ, ਸੁਰਿੰਦਰ ਸਿੰਘ ਜੀ ਚੀਮਾ ਸਾਹਿਬ, ਨਰਿੰਦਰ ਸਿੰਘ ਜੀ ਛਰੀਓ ਮਾਜਰਾ, ਸੁਰਿੰਦਰ ਸਿੰਘ ਜੀ ਲੋਹਾਰੀ, ਸਰਬਜੀਤ ਸਿੰਘ ਜੀ ਚੈੜੀਆਂ, ਪੀਤਾ ਮੇਰਾ ਵੀਰ ਫਾਟਵਾ ਤੋਂ।
ਰੋਪੜ ਤੇ ਨਵਾਂ ਸ਼ਹਿਰ ਦੇ ਵਿੱਚ ਸ਼ੁਰੂ ਹੋਣ ਲੱਗੀ ਹੈ ਜੀ ਸੈਕਿੰਡ ਪੁੱਲ। ਕਰੀਏ ਤਿਆਰੀ ਆਪਾਂ ਜੀ। ਅਗਲਾ ਮੁਕਾਬਲਾ ਮੋਗਾ ਤੇ ਜਲੰਧਰ, ਚੜ੍ਹਦੇ ਵਾਲੀ ਸਾਈਡ ਤੋਂ ਆ ਜਾਣ ਜੀ, ਮੋਗਾ ਜਲੰਧਰ। ਜਿੱਤ ਗਈ ਹੈ। ਦੇਹ ਸ਼ਿਵਾ ਬਰ ਮੋਹੇ ਹੈ, ਸ਼ੁਭ ਕਰਮ ਤੇ ਕਬਹੂੰ ਨਾ ਟਰੋ, ਨਾ ਟਰੋ ਹਰ ਸੋ ਜਬ ਚਾਹੇ ਲਰੋ, ਨਿਸ਼ਚੇ ਕਰ ਆਪਣੀ ਜੀਤ ਕਰੋ। ਨਵਾਂ ਸ਼ਹਿਰ ਥੋੜਾ ਰੱਸਾ ਢਿੱਲਾ ਕਰੋ ਬਈ। ਰੋਪੜ, ਤਾੜੀ ਮਾਰ ਦਿਓ, ਸੈਕਿੰਡ ਪੁੱਲ ਸ਼ੁਰੂ ਹੋਈ ਹੈ। ਪਹਿਲੀ ਪੁੱਲ ਨਵਾਂ ਸ਼ਹਿਰ ਨੇ ਜਿੱਤੀ ਹੈ, ਇੱਧਰ ਪਹਿਲੀ ਪੁੱਲ ਬਠਿੰਡਾ ਜਿੱਤ ਗਈ ਹੈ। ਆਓ ਬੀਟੀ ਵਾਲੇ ਬੀਟੀ ਤੇ ਆ ਜਾਣ। ਮੋਹਾਲੀ ਵਾਲਿਓ ਕਰੋ ਤਿਆਰੀ, ਸ਼ਾਬਾਸ਼।
ਹੈਲੋ, ਉਹ ਦੀਪੂ, ਉਹ ਮੇਜਰ, ਉਹ ਸਪਰੇਅ ਵਾਲਾ ਪੰਪ ਇੱਥੇ ਹੀ ਹੈ ਨਾ, ਪਾਣੀ ਸਪਰੇਅ ਵਾਲਾ? ਆ ਦੇਖ ਲਓ, ਪਾਣੀ ਪੂਣੀ ਹੈਗਾ ਉਹਦੇ 'ਚ?
ਉਹੀ ਗਰਾਊਂਡ ਦੇ ਵਿੱਚ ਜਾਣ, ਬਾਕੀ ਸਾਰੇ ਵੀਰ ਬਾਹਰ ਬੈਠ ਕੇ।
ਭਾਈ ਥੋੜਾ ਪਿੱਛੇ ਰਹੀਏ ਆਪਾਂ।
ਸਾਰੇ ਬਾਹਰ ਬੈਠ ਕੇ ਆਨੰਦ ਮਾਣੋ ਵੀਰੇ। ਕੋਈ ਵੀ ਵਾਧੂ ਬੰਦਾ ਜਾਂ ਕੋਈ ਸਾਡਾ ਆਪਣਾ ਮੈਂਬਰ ਵੀ ਸਾਡੇ ਕਲੱਬ ਦਾ ਗਰਾਊਂਡ 'ਚ ਨਾ ਜਾਇਓ। ਸੋ ਬਹੁਤ ਵੱਡੇ ਵਾਜੇ ਦਾ ਖੇਡ ਮੇਲਾ ਹੈ, ਡਿਸਿਪਲਿਨ ਬਹੁਤ ਜ਼ਰੂਰੀ ਹੈ, ਰੂਲ ਐਂਡ ਰੈਗੂਲੇਸ਼ਨ।
ਏ ਨਵਾਂ ਸ਼ਹਿਰ ਵਾਲੇ, ਨਵਾਂ ਸ਼ਹਿਰ ਵਾਲੇ, ਮਾਰ ਦਿਓ ਤਾੜੀ। ਨਵਾਂ ਸ਼ਹਿਰ ਜੇਤੂ ਹੈ ਜੀ। ਆਓ ਜੀ ਮੁਕਤਸਰ, ਸੌਰੀ, ਮੋਗਾ ਤੇ ਜਲੰਧਰ। ਆ ਸਰਬਜੀਤ ਭਾਈ ਜੇਤੂ ਲਿਖੀ ਜਾਂਦੇ ਆ। ਔਰ ਬੜਾ ਤਕੜਾ ਜਿਹੜਾ ਮੁਕਾਬਲਾ ਮੋਹਾਲੀ ਤੇ ਬਠਿੰਡਾ। ਬੇਨਤੀ ਹੈ ਮੁਕਤਸਰ ਤੇ ਮਲੇਰਕੋਟਲਾ। ਲੈ ਵੀ ਮੋਹਾਲੀ ਵਾਲੇ, ਤੁਹਾਡੇ ਲਈ ਪੁੱਲ ਜ਼ਰੂਰੀ ਹੈ। ਮੋਹਾਲੀ ਵਾਲਿਓ, ਤੁਹਾਡੇ ਲਈ ਜ਼ਰੂਰੀ ਹੈ, ਉਹ ਤਾਂ ਇੱਕ ਜਿੱਤ ਚੁੱਕੇ ਹੈ ਕਿ ਜਿੱਤਣ ਜਿੱਤਣ ਹਰ ਕੋਈ ਕਰਦਾ, ਹਰ ਖੇਡ ਫਕੀਰਾ, ਜਿੱਤਣ ਦਾ ਮੁੱਲ ਪੈਂਦਾ ਕੋਡੀ, ਹਾਰਨ ਦਾ ਮੁੱਲ ਹੀਰਾ, ਜਿੱਤਣ ਦਾ ਮੁੱਲ ਪੈਂਦਾ ਕੋਡੀ, ਹਾਰਨ ਦਾ ਮੁੱਲ ਹੀਰਾ। ਕਿ ਹਾਰ ਨਹੀਂ ਹੁੰਦੇ ਕਦੇ ਮਰਦ ਦਲੇਰ, ਤੁਸੀਂ ਹੌਸਲੇ ਬਣਾ ਕੇ ਕਹਿੰਦੇ ਬੰਬ ਰੱਖਿਓ, ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ। ਭਾਈ ਝੋਨੇ ਵਾਲਾ ਹੈਰੀ ਕਿੱਧਰ ਹੈ? ਹੈਰੀ ਆ ਭੱਜ ਕੇ, ਸ਼ਾਬਾਸ਼। ਹੈਰੀ ਚੂਨੇ ਵਾਲਾ ਗਰਾਊਂਡ ਤੋਂ ਬਾਹਰ ਨਾ ਜਾਵੇ। ਆ ਭੱਜ ਕੇ, ਸ਼ਾਬਾਸ਼।
ਜੀ, ਇੱਕ ਦੋ ਜਿਹੜੀਆਂ ਜ਼ਰੂਰੀ ਬੇਨਤੀਆਂ ਵੀਰੇ, ਧਿਆਨ ਦਿਓ। ਜਿੰਨੇ ਵੀ ਖਿਡਾਰੀ ਪੁੱਜਦੇ ਜਾ ਰਹੇ ਨੇ, ਸਾਡੇ ਦਰਸ਼ਕ ਵੀਰ ਪੁੱਜਦੇ ਜਾ ਰਹੇ ਨੇ, ਮਹਿਮਾਨ ਪੁੱਜਦੇ ਜਾ ਰਹੇ ਨੇ, ਸਾਰੇ ਵੀਰਾਂ ਨੂੰ ਬੇਨਤੀ ਵੀ ਆਪਣੇ ਮੋਟਰਸਾਈਕਲ, ਸਕੂਟਰ, ਕਾਰਾਂ ਤੁਸੀਂ ਪਾਰਕਿੰਗ ਕਰਨੀਆਂ ਨੇ, ਰਸਤੇ ਵਿੱਚ ਨਾ ਖੜੀਆਂ ਕਰਿਓ। ਭੁੱਲਰ ਸਿਕਿਉਰਿਟੀ ਵਾਲੇ ਵੀਰ ਬਹੁਤ ਵਧੀਆ ਸੇਵਾ ਕਰਦੇ ਨੇ ਹਰ ਸਾਲ।
ਬਸ ਚਾਲੇ ਨਹੀਂ ਖਰਾਬ ਕਰਨਾ ਆਪਣੀ।
ਭਾਈ ਲੌਕ ਨਹੀਂ ਕਰਨਾ ਰੱਸਾ ਨੇ, ਕੋਚ ਸਾਹਿਬ ਕਹਿੰਦੇ ਆਪਾਂ ਕੈਂਸਲ ਹੋ ਜਾਣਾ, ਨੋਟ ਕਰੋ। ਇਹ ਮੋਹਾਲੀ ਵਾਲੇ, ਮੋਹਾਲੀ ਵਾਲੇ, ਮੋਹਾਲੀ ਵਾਲੇ, ਆਏ ਹਾਏ, ਆਏ ਹਾਏ, ਆਏ ਹਾਏ, ਏ ਬੱਲੇ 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 ਬੱਲੇ, ਸ਼ਾਬਾਸ਼। ਮੋਹਾਲੀ ਵਾਲੇ ਗੱਲ ਮੰਨ ਗਏ ਐ, ਤੁਹਾਡੇ ਲਈ ਜ਼ਰੂਰੀ ਹੈ, ਉਹ ਤਾਂ ਇੱਕ ਜਿੱਤ ਚੁੱਕੇ ਆ। ਭਾਈ ਮੋਗਾ ਤੇ ਜਲੰਧਰ, ਬੁਰਜ ਦੋਨਾ ਵਾਲੇ, ਇਹ ਵੀ ਰੱਸਾ ਕੱਸੀ ਦੀ ਕਹਿੰਦੇ ਪੰਜਾਬ ਦੀ ਸਿਰਕੱਢਵੀਂ ਟੀਮ ਹੈ ਬੁਰਜ ਦੋਨਾ। ਪੁੱਲ ਕੈਂਸਲ ਹੈ ਜੀ।
ਸਕੂਟਰ, ਗੱਡੀਆਂ ਉੱਥੇ ਪਾਰਕਿੰਗ ਕਰੋ। ਜੋ ਵੀ ਤੁਹਾਨੂੰ ਪੁਲਿਸ ਡਿਪਾਰਟਮੈਂਟ ਦੇ ਕਰਮਚਾਰੀ ਵੀਰ ਬੇਨਤੀ ਕਰਦੇ ਨੇ, ਤੁਸੀਂ ਸਾਰੀਆਂ ਗੱਡੀਆਂ ਮੋਟਰਾਂ ਉੱਥੇ ਪਾਰਕਿੰਗ ਕਰਿਓ, ਰਸਤੇ ਵਿੱਚ ਕੋਈ ਵੀ ਗੱਡੀ ਨਾ ਖੜ੍ਹੀ ਕਰਿਓ, ਇਹ ਸਾਡੀ ਬੇਨਤੀ ਹੈ। ਆਈ ਸੰਗਤ ਦਾ, ਦਰਸ਼ਕ ਵੀਰਾਂ ਦਾ, ਖਿਡਾਰੀ ਵੀਰਾਂ ਦਾ, ਇਲਾਕਾ ਨਿਵਾਸੀ ਤੋਂ ਜਿੰਨੇ ਵੀ ਮੇਰੇ ਵੀਰ ਪੁੱਜੇ ਨੇ, ਸਾਰਿਆਂ ਦਾ ਇੱਥੇ ਪੁੱਜਣ ਤੇ ਬਹੁਤ ਬਹੁਤ ਸਵਾਗਤ ਹੈ।
ਭਾਈ ਟੈਕਨੀਕਲ ਜੋ ਰੈਫਰੀ ਨੇ ਕਹਿ ਦਿੱਤਾ, ਉਹੀ ਕੁਝ ਹੋਣਾ ਹੈ। ਰੱਸਾ ਕੱਸੀ ਦੀ ਕੋਈ ਟੀਮ ਵਾਦ ਵਿਵਾਦ ਨਾ ਕਰੋ, ਰੈਫਰੀ ਦਾ ਫੈਸਲਾ ਤੇ। ਕੋਚ ਸਾਹਿਬ ਰਹਿਣ ਦੇ, ਕੋਈ ਗੱਲ ਨਹੀਂ, ਜੋ ਤੁਸੀਂ ਕਹਿ ਤਾ ਹੋ ਗਿਆ। ਆਓ ਬਾਈ, ਮੈਚ ਸ਼ੁਰੂ ਹੋਣ ਦਿਓ, ਸ਼ੁਰੂ ਕਰਾਓ ਜੀ। ਕੋਈ ਅਪੀਲ ਨਹੀਂ ਹੈਗੀ, ਨੋਟ ਕਰੋ। ਤੁਹਾਨੂੰ ਪਹਿਲੇ ਕਿਹਾ ਕਿ ਤੁਸੀਂ ਥਾਈ ਤੇ ਪੁੱਲ ਕੀਤਾ ਹੋਇਆ ਰੱਸਾ, ਅਸੀਂ ਵੀ ਕਾਲ ਕੀਤੀ ਹੈ, ਤੁਹਾਡਾ ਵੀ ਪੁੱਲ ਕੈਂਸਲ ਹੋਣੀ ਹੈ। ਕੋਈ ਮਜ਼ਾਕ ਥੋੜ੍ਹੀ ਹੈ, ਪੰਜਾਬ ਦਾ ਨੰਬਰ 1 ਮੇਲਾ ਚੱਲਦਾ ਹੈ। ਅੱਜ ਸਰਦਾਰ ਦਵਿੰਦਰ ਸਿੰਘ ਜੀ ਬਾਜਵਾ ਸਾਹਿਬ, ਰੋਡ ਮਾਜਰਾ ਚਕਲਾ, ਧੰਨ ਧੰਨ ਬਾਬਾ ਗਾਜੀ ਦਾਸ ਦੀ ਅਪਾਰ ਕਿਰਪਾ ਦੇ ਨਾਲ। ਸਰ ਸ਼੍ਰੀ ਮੁਕਤਸਰ ਸਾਹਿਬ ਤੇ ਮਲੇਰਕੋਟਲਾ, ਇਹ ਟੀਮਾਂ ਤਿਆਰੀ ਕਰ ਲੈਣਗੀਆਂ। ਇਹ ਮੋਗਾ ਬੁਰਜ ਦੋਨਾ ਵਾਲੇ ਚੈਂਪੀਅਨ ਟੀਮ ਰਹੀ ਹੈ ਪੰਜਾਬ ਦੇ ਕਈ ਮੇਲਿਆਂ ਦੀ, ਜਿਹੜੀ ਕਿ ਆ ਪਹਿਲੀ ਪੁੱਲ ਜਿੱਤ ਗਈ ਹੈ, ਜਲੰਧਰ ਵਾਲੇ ਲੂਜ਼ ਕਰ ਗਏ ਆ। ਮਲੇਰਕੋਟਲਾ ਤੇ ਮੋਗਾ। ਭਾਈ ਮੁਕਤਸਰ ਤੇ ਮਲੇਰਕੋਟਲਾ ਚੜ੍ਹਦੇ ਵਾਲੀ ਸਾਈਡ ਆ ਜਾਓ। ਸ਼੍ਰੀ ਮੁਕਤਸਰ ਸਾਹਿਬ ਤੇ ਮਲੇਰਕੋਟਲਾ, ਔਰ ਅਗਲੀ ਟੀਮ ਫਰੀਦਕੋਟ ਤੇ ਬਰਨਾਲਾ, ਇਹ ਵੀ ਤਿਆਰ ਹੈ। ਸ਼੍ਰੀ ਮੁਕਤਸਰ ਸਾਹਿਬ ਟੀਮ ਇੱਧਰ ਆ ਗਈ। ਮੁਕਤਸਰ ਸਾਹਿਬ ਦੀ ਟੀਮ ਨੂੰ ਬੇਨਤੀ ਹੈ ਕਿ ਜਲਦੀ ਅੰਦਰ ਆਓ। ਟੀਮਾਂ ਨੋਟ ਕਰ ਲਿਓ, ਜਦੋਂ ਕਿਹਾ ਜਾਂਦਾ ਸਿਰਫ 10 ਮਿੰਟ ਬਾਅਦ ਟੀਮ ਕੈਂਸਲ ਹੋਣੀ ਹੈ, ਨੋਟ ਕਰੋ।
ਕਿੰਨੇ ਕੁ ਟਾਇਰ ਚਾਹੀਦੇ ਆ?
ਕਿਸੇ ਬੇਨਤੀ ਕਰ ਰਿਹਾ ਤੁਹਾਨੂੰ ਮੰਚ ਤੋਂ, ਆਈਆਂ ਟੀਮਾਂ ਦਾ, ਖਿਡਾਰੀ ਵੀਰਾਂ ਦਾ, ਦਰਸ਼ਕ ਵੀਰਾਂ ਦਾ ਦੋਵੇਂ ਹੱਥ ਜੋੜ ਕੇ ਵੱਡਾ ਸਤਿਕਾਰ ਹੈ। ਤੁਸੀਂ ਉਚੇਚੇ ਤੌਰ ਤੇ ਪਹੁੰਚੇ ਹੋ।
ਹਰੀਸ਼ ਸਿੰਘ ਜੀ, ਭਾਈ ਟੀਮ ਜਿਹੜੀ ਲੂਜ਼।